ਹੋ ਛੰਨਾ ਚੂਰੀ ਦਾ ਵਿੱਚ ਬੇਲੇ ਚਾਕ ਰੰਝੇਟੇ ਨੂੰ, ਦੇ ਕੇ ਹੀਰ ਸਲੇਟੀ ਜਾਸੀ ਘਰ ਨੂੰ ਆਈ। ਓਏ ਲਾਲੀ ਫੀਕੀ ਪੈ ਗਈ। ਹੋ ਲਾਲੀ ਫੀਕੀ ਪੈ ਗਈ ਲਾਲ ਗੁਲਾਬੀ ਗੱਲ੍ਹਾਂ ਦੀ, ਅੱਖਾਂ ਲਾਲ ਗਹਿਰੀਆਂ ਸੀ ਜੱਟੀ ਕਮਲਾਈ। ਓਏ ਫੁੱਲਾਂ ਵਰਗੇ ਬੁੱਲ੍ਹ ਸੀ। ਉਹ ਫੁੱਲਾਂ ਵਰਗੇ ਬੁੱਲ੍ਹ ਸੀ ਕਿਸੇ ਭੌਰ ਨੇ ਚੂਪ ਲਏ, ਆਉਂਦੀ ਨਜ਼ਰ ਕਿਤੇ ਨਾ ਜੋ ਸੁਰਖੀ ਸੀ ਲਾਈ। ਓਏ ਪੇਂਡੂ ਲਾਲ ਸੁਰਖ। ਉਹ ਪੇਂਡੂ ਲਾਲ ਸੁਰਖ ਚੋਲੀ ਦੀਆਂ ਤਣੀਆਂ ਢਿੱਲੀਆਂ ਨੇ, ਟਾਹਣੀ ਤੋਤੇ, ਟਾਹਣੀ ਅੰਬਾਂ ਵਾਲੀ ਤੋਤੇ ਕਿਸੇ ਹਿਲਾਈ। ਓਏ ਸਿਖਰ ਦੁਪਹਿਰੇ ਗਏ। ਹੋ ਸਿਖਰ ਦੁਪਹਿਰੇ ਹੈ ਅੱਜ ਲੁੱਟਿਆ ਤਖਤ ਲਾਹੌਰ ਦਾ, ਸਿਖਰ ਦੁਪਹਿਰੇ ਹੈ ਅੱਜ ਲੁੱਟਿਆ ਤਖਤ ਲਾਹੌਰ ਦਾ। ਖਬਰਾਂ ਕੁੱਲ ਆਲਮ ਨੂੰ ਪੈ ਗਈ ਝੰਗ ਦੁਹਾਈ। ਓਏ ਵਿੱਚ ਤਾਂ ਬੇਲੇ ਦੇ। ਉਹ ਵਿੱਚ ਤਾਂ ਬੇਲੇ ਦੇ ਅੱਗ ਲੱਗੀ ਚੰਦਨ ਰੁੱਖਾਂ ਨੂੰ, ਨਾਲ ਚਨਾਹ ਦੇ ਪਾਣੀ ਜਾਣੀ ਨਹੀਂ ਬੁਝਾਈ। ਓਏ ਰਾਕੇ ਢਾਕਾਂ ਦੇ। ਉਹ ਰਾਕੇ ਢਾਕਾਂ ਦੇ ਹੱਥ ਝੂਲ ਝੂਲ ਜੋ ਤੁਰਦੀ ਸੀ, ਤੁਰਨਾ ਭੁੱਲ ਗਈ ਪਲ ਵਿੱਚ ਸਿਆਲਾਂ ਦੀ ਮੁਰਗਾਈ। ਓਏ ਜੱਗੋਂ ਗੱਲ ਤੇਰਵੀਂ। ਉਹ ਜੱਗੋਂ ਗੱਲ ਤੇਰਵੀਂ ਹੋਈ ਸ਼ਰੀਕੇ ਵਾਲਿਆ ਓਏ, ਆਈ ਚਾਕ ਹੰਢਾ ਕੇ, ਆਈ ਚਾਕ ਹੰਢਾ ਕੇ, ਹੋ ਆਈ ਚਾਕ ਹੰਢਾ ਕੇ, ਅੱਜ ਚੂਚਕ ਦੀ ਜਾਈ।